Salman Khan ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ। ਲਾਰੈਂਸ ਬਿਸ਼ਨੋਈ ਇੱਕ ਵਾਰ ਨਹੀਂ, ਕਈ ਵਾਰ ਔਨ ਕੈਮਰਾ ਧਮਕੀ ਦੇ ਚੁੱਕਿਆ ਕਿ ਸਲਮਾਨ ਖਾਨ ਨੂੰ ਟਾਰਗੇਟ ਕੀਤਾ ਜਾਏਗਾ। ਜਿਹੜਾ ਕਾਲਾ ਹਿਰਨ ਮਾਮਲੇ ਦੇ ਵਿੱਚ ਉਹ ਮੁਆਫੀ ਮੰਗੇ ਪੂਰੇ ਬਿਸ਼ਨੋਈ ਸਮਾਜ ਕੋਲੋਂ, ਜਿਸ ਨੂੰ ਲੈ ਕੇ ਸਲਮਾਨ ਖਾਨ ਉੱਤੇ ਕਈ ਹਮਲੇ ਹੋ ਵੀ ਚੁੱਕੇ ਨੇ ਤੇ ਉਹਨਾਂ ਦੇ ਵਿੱਚ ਜੋ ਪਿਛਲਾ ਹਮਲਾ ਹੋਇਆ ਸੀ, ਜਿਸ ਵਾਸਤੇ 5 ਜਣਿਆਂ ਉੱਤੇ ਪਰਚਾ ਦਰਜ ਹੁੰਦਾ ਹੈ, ਚਾਰਜ ਸ਼ੀਟ ਹੁਣ ਸਾਹਮਣੇ ਆਈ ਹੈ ਜਿਸ ਨੇ ਕਈ ਖੁਲਾਸੇ ਕਰ ਦਿੱਤੇ ਨੇ। ਲਾਰੈਂਸ ਬਿਸ਼ਨੋਈ ਤੇ ਉਸ ਦੇ ਸਾਥੀਆਂ ਵੱਲੋਂ, ਗੈਂਗ ਵੱਲੋਂ ਲਗਾਤਾਰ ਪਲੈਨਿੰਗ ਕੀਤੀ ਜਾ ਰਹੀ ਹੈ ਤੇ ਜੇਲ੍ਹਾਂ ਦੇ ਵਿੱਚ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੇਲ੍ਹ ਦੇ ਵਿੱਚ ਵੀ ਲਾਰੈਂਸ ਬਿਸ਼ਨੋਈ ਕੋਲ ਇੰਟਰਨੈਟ, ਫੋਨ, ਸਮਾਰਟਫੋਨ ਦੀ ਸੁਵਿਧਾ, ਵੀਡੀਓ ਕਾਲਸ ਹੁੰਦੀਆਂ ਨੇ। ਹਾਲ ਹੀ ਦੇ ਵਿੱਚ ਲਾਰੈਂਸ ਦੀ ਇੱਕ ਵੀਡੀਓ ਕਾਲ ਵੀ ਵਾਇਰਲ ਹੋਈ ਸੀ ਤੇ ਹੁਣ ਚਾਰਜ ਸ਼ੀਟ ਦੇ ਹਵਾਲੇ ਤੋਂ ਜੋ ਖੁਲਾਸਾ ਹੋਇਆ ਤੇ ਨਾਲ ਹੀ ਕੁਝ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ ਕਿ ਖਾਸ ਤੌਰ ਤੇ ਗਰੁੱਪ ਬਣੇ ਹੋਏ ਸੀ ਲਾਰੈਂਸ ਬਿਸ਼ਨੋਈ ਦੇ, ਜੇਲ੍ਹ ਦੇ ਅੰਦਰੋਂ ਹੀ ਗਰੁੱਪ ਚੱਲਦੇ ਸੀ ਵੱਖ-ਵੱਖ ਐਪਲੀਕੇਸ਼ਨਸ ਦੇ ਉੱਤੇ, ਜਿਨ੍ਹਾਂ ਗਰੁੱਪਸ ਦੇ ਵਿੱਚ ਉਹ ਆਪਣੀ ਗੈਂਗ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਰਹਿੰਦਾ ਸੀ। ਤੇ ਇੱਕ ਗੱਲ ਆਖੀ ਗਈ ਜੋ ਕਿ ਪੰਜਾਬੀਆਂ ਦੇ ਜ਼ਖਮਾਂ ਉੱਤੇ ਵੀ ਲੂਣ ਛਿੜਕਦੀ ਆ। Sidhu Moosewala ਕਤਲਕਾਂਡ ਦਾ ਜ਼ਿਕਰ ਆਇਆ। ਸਲਮਾਨ ਖਾਨ ਦੇ ਮਾਮਲੇ ਦੇ ਵਿੱਚ ਜੋ ਚਾਰਜ ਸ਼ੀਟ ਦਾਇਰ ਹੈ, ਉਹ ਦਾਅਵਾ ਕਰਦੀ ਹੈ ਕਿ WhatsApp ਦੇ ਜਾਂ ਹੋਰ ਐਪਲੀਕੇਸ਼ਨਾਂ ਦੇ ਰਾਹੀਂ ਲਗਾਤਾਰ ਸੰਪਰਕ ਦੇ ਵਿੱਚ ਸੀ ਲਾਰੈਂਸ ਬਿਸ਼ਨੋਈ ਆਪਣੀ ਗੈਂਗ ਦੇ ਨਾਲ। ਜਿਵੇਂ ਮੂਸੇਵਾਲਾ ਕਤਲਕਾਂਡ ਦੇ ਵਿੱਚ ਸਿਗਨਲ ਐਪ ਦੀ ਵਰਤੋਂ ਹੋਈ ਸੀ, ਤਾਂ ਗਰੁੱਪ ਬਣਾਏ ਹੋਏ ਨੇ। ਗਰੁੱਪ ਦੇ ਵਿੱਚ ਇੱਕ ਗੱਲ ਆਖੀ ਗਈ ਜੋ ਕਿ Sidhu Moosewala ਦੇ ਕਤਲ ਦਾ ਜ਼ਿਕਰ ਕਰਦੀ ਹੈ। ਕਿਹਾ ਗਿਆ ਕਿ ਸਲਮਾਨ ਖਾਨ ਨੂੰ ਵੀ ਉਵੇਂ ਹੀ ਮਾਰਾਂਗੇ ਜਿਵੇਂ ਮੂਸੇਵਾਲਾ ਮਾਰਿਆ ਸੀ, ਜਿਸ ਨੂੰ ਲੈ ਕੇ ਫਿਰ ਤੋਂ ਕੰਟਰੋਵਰਸੀ ਖੜੀ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਨਸਾਫ ਦੀ ਮੰਗ ਇੱਕ ਪਾਸੇ ਮੂਸੇਵਾਲੇ ਦਾ ਪਰਿਵਾਰ ਲਗਾਤਾਰ ਕਰ ਰਿਹਾ। ਬੀਤੇ ਦਿਨੀ ਸੰਸਦ ਦੇ ਵਿੱਚ ਜਿਹੜਾ ਕੀ ਹੈ ਭੜਕਦੇ ਹੋਏ ਬੜੇ ਹੀ ਗੁੱਸੇ ਦੇ ਵਿੱਚ ਆ ਕੇ ਰਾਜਾ ਵੜਿੰਗ ਤੇ ਹੋਰਾਂ ਨੇ ਮੂਸੇਵਾਲੇ ਦਾ ਮੁੱਦਾ ਚੁੱਕਿਆ ਤੇ ਹੁਣ ਸਲਮਾਨ ਖਾਨ ਜਿਸ ਉੱਤੇ ਇੱਕ ਲਗਾਤਾਰ ਦਬਾਅ ਬਣਿਆ ਹੋਇਆ, ਜਿਸ ਨੂੰ ਮਾਰਨ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਇੱਥੋਂ ਤੱਕ ਕਿ ਉੱਥੋਂ ਦੀ ਪੁਲਿਸ ਜਿਹੜਾ ਕੀ ਹੈ ਹੁਣ ਪੂਰੀ ਮੁਸਤੈਦ ਹੈ, ਕਿਉਂਕਿ ਹਮਲਾ ਫਿਰ ਹੋ ਸਕਦਾ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਹਾਲਾਂਕਿ Punjab ਪੁਲਿਸ ਜਾਂ NIA ਨੇ ਜੋ ਰੋਲ ਇੱਥੇ ਪਲੇ ਕੀਤਾ, ਉੱਥੋਂ ਕਿਤੇ ਨਾ ਕਿਤੇ ਜ਼ਰੂਰ ਸੁਧਾਰ ਜ਼ਰੂਰ ਹੈ ਸਲਮਾਨ ਖਾਨ ਵਾਲੇ ਮਾਮਲੇ ਦੇ ਵਿੱਚ, ਕਿਉਂਕਿ ਉੱਥੇ ਸਿੱਧਾ ਇਹ ਵੀ ਕਹਿ ਦਿੱਤਾ ਗਿਆ ਕਿ ਏਕਨਾਥ ਸ਼ਿੰਦੇ ਵੱਲੋਂ ਕਿ ਅਸੀਂ ਲਾਰੈਂਸ ਬਿਸ਼ਨੋਈ ਦੇ ਗੈਂਗ ਜਿਹੜੇ ਨੇ, ਅਜਿਹੇ ਗੈਂਗ ਅਸੀਂ ਪਾੜ ਕੇ ਰੱਖ ਦਿਆਂਗੇ, ਕੁਚਲ ਕੇ ਰੱਖ ਦਿਆਂਗੇ, ਅਜਿਹਾ ਕੁਝ ਨਹੀਂ ਹੋਣ ਦੇਵਾਂਗੇ। ਤਾਂ ਜਦੋਂ ਅਜਿਹੇ ਬਿਆਨ ਆਉਂਦੇ ਨੇ ਤਾਂ ਜ਼ਾਹਰ ਤੌਰ ਤੇ ਕਿਆਸਰਾਈਆਂ ਹੋਰ ਤੇਜ਼ ਹੋ ਜਾਂਦੀਆਂ ਨੇ, ਕਿਉਂਕਿ ਚਾਰਜ ਸ਼ੀਟ ਇਹ ਵੀ ਕਹਿੰਦੀ ਹੈ ਕਿ ਬਾਹਰਲੀ ਦੁਨੀਆ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ ਲਾਰੈਂਸ। ਤਾਂ ਈਗੋ ਗੇਮ ਨੂੰ ਲੈ ਕੇ ਵੀ ਚਰਚਾਵਾਂ ਬਹੁਤ ਹੋਈਆਂ। ਜਦੋਂ ਗੋਲਡੀ ਬਰਾੜ ਇੰਟਰਵਿਊ ਦਿੰਦਾ ਮੂਸੇਵਾਲਾ ਕਤਲਕਾਂਡ ਦੇ ਵਿੱਚ ਬਾਅਦ ਦੇ ਵਿੱਚ, ਤਾਂ ਉਹ ਦਾਅਵੇ ਕਰਦਾ ਕਿ ਫਲਾਣੇ ਦੀ ਉੱਥੇ ਈਗੋ ਹਰਟ ਹੋ ਗਈ, ਫਲਾਣੇ ਨੂੰ ਉਸ ਕਤਲ ਦਾ ਅਸੀਂ ਬਦਲਾ ਲੈ ਰਿਹਾ। ਤਾਂ ਸਲਮਾਨ ਖਾਨ ਉੱਤੇ ਵੀ ਜੋ ਚਰਚਾਵਾਂ ਨੇ, ਜੋ ਦਬਾਅ ਹੈ, ਇੱਕ ਮਾਨਸਿਕ ਪਰੇਸ਼ਾਨੀ ਤਾਂ ਜ਼ਰੂਰ ਬੰਦੇ ਨੂੰ ਹੁੰਦੀ ਹੈ, ਜਿਸ ਨੂੰ ਲੈ ਕੇ ਸਲਮਾਨ ਖਾਨ ਇਹ ਗੱਲ ਜ਼ਾਹਰ ਵੀ ਕਰ ਚੁੱਕੇ ਨੇ ਕਿ ਜ਼ਰੂਰ ਇਸ ਗੱਲ ਦਾ ਪ੍ਰੈਸ਼ਰ ਉਹਨਾਂ ਦੇ ਜ਼ਿਹਨ ਤੇ ਰਹਿੰਦਾ, ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਹੁਣ ਇੱਕ ਵਾਰ ਫਿਰ ਤੋਂ ਲਾਰੈਂਸ ਬਿਸ਼ਨੋਈ ਚਰਚਾ ਦੇ ਵਿੱਚ ਤੇ ਸਵਾਲ ਉਹੀ ਕਿ ਕਦੋਂ ਤੱਕ ਅਜਿਹੇ ਗੈਂਗਸਟਰਾਂ ਨੂੰ ਪਨਾਹ ਦਿੰਦੀਆਂ ਰਹਿਣਗੀਆਂ ਸਾਡੀਆਂ ਜੇਲ੍ਹਾਂ ਤੇ ਕਦੋਂ ਇਹਨਾਂ ਨੂੰ ਸਖਤ ਸਜ਼ਾਵਾਂ ਹੋਣਗੀਆਂ, ਕਦੋਂ ਇਹਨਾਂ ਦੀ ਉਦਾਹਰਣ ਬਣੇਗੀ ਕਿ ਕੋਈ ਵੀ ਲਾਰੈਂਸ ਬਿਸ਼ਨੋਈ ਨਾ ਬਣਨਾ ਚਾਹਵੇ। ਸਲਮਾਨ ਖਾਨ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ। ਲਾਰੈਂਸ ਬਿਸ਼ਨੋਈ ਇੱਕ ਵਾਰ ਨਹੀਂ, ਕਈ ਵਾਰ ਔਨ ਕੈਮਰਾ ਧਮਕੀ ਦੇ ਚੁੱਕਿਆ ਕਿ ਸਲਮਾਨ ਖਾਨ ਨੂੰ ਟਾਰਗੇਟ ਕੀਤਾ ਜਾਏਗਾ। ਜਿਹੜਾ ਕਾਲਾ ਹਿਰਨ ਮਾਮਲੇ ਦੇ ਵਿੱਚ ਉਹ ਮੁਆਫੀ ਮੰਗੇ ਪੂਰੇ ਬਿਸ਼ਨੋਈ ਸਮਾਜ ਕੋਲੋਂ, ਜਿਸ ਨੂੰ ਲੈ ਕੇ ਸਲਮਾਨ ਖਾਨ ਉੱਤੇ ਕਈ ਹਮਲੇ ਹੋ ਵੀ ਚੁੱਕੇ ਨੇ ਤੇ ਉਹਨਾਂ ਦੇ ਵਿੱਚ ਜੋ ਪਿਛਲਾ ਹਮਲਾ ਹੋਇਆ ਸੀ, ਜਿਸ ਵਾਸਤੇ 5 ਜਣਿਆਂ ਉੱਤੇ ਪਰਚਾ ਦਰਜ ਹੁੰਦਾ ਹੈ, ਚਾਰਜ ਸ਼ੀਟ ਹੁਣ ਸਾਹਮਣੇ ਆਈ ਹੈ ਜਿਸ ਨੇ ਕਈ ਖੁਲਾਸੇ ਕਰ ਦਿੱਤੇ ਨੇ। ਲਾਰੈਂਸ ਬਿਸ਼ਨੋਈ ਤੇ ਉਸਦੇ ਸਾਥੀਆਂ ਵੱਲੋਂ, ਗੈਂਗ ਵੱਲੋਂ ਲਗਾਤਾਰ ਪਲੈਨਿੰਗ ਕੀਤੀ ਜਾ ਰਹੀ ਹੈ ਤੇ ਜੇਲ੍ਹਾਂ ਦੇ ਵਿੱਚ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੇਲ੍ਹ ਦੇ ਵਿੱਚ ਵੀ ਲਾਰੈਂਸ ਬਿਸ਼ਨੋਈ ਕੋਲ ਇੰਟਰਨੈਟ, ਫੋਨ, ਸਮਾਰਟਫੋਨ ਦੀ ਸੁਵਿਧਾ, ਵੀਡੀਓ ਕਾਲਸ ਹੁੰਦੀਆਂ ਨੇ। ਹਾਲ ਹੀ ਦੇ ਵਿੱਚ ਲਾਰੈਂਸ ਦੀ ਇੱਕ ਵੀਡੀਓ ਕਾਲ ਵੀ ਵਾਇਰਲ ਹੋਈ ਸੀ ਤੇ ਹੁਣ ਚਾਰਜ ਸ਼ੀਟ ਦੇ ਹਵਾਲੇ ਤੋਂ ਜੋ ਖੁਲਾਸਾ ਹੋਇਆ ਤੇ ਨਾਲ ਹੀ ਕੁਝ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ ਕਿ ਖਾਸ ਤੌਰ ਤੇ ਗਰੁੱਪ ਬਣੇ ਹੋਏ ਸੀ ਲਾਰੈਂਸ ਬਿਸ਼ਨੋਈ ਦੇ, ਜੇਲ੍ਹ ਦੇ ਅੰਦਰੋਂ ਹੀ ਗਰੁੱਪ ਚੱਲਦੇ ਸੀ ਵੱਖ-ਵੱਖ ਐਪਲੀਕੇਸ਼ਨਸ ਦੇ ਉੱਤੇ, ਜਿਨ੍ਹਾਂ ਗਰੁੱਪਸ ਦੇ ਵਿੱਚ ਉਹ ਆਪਣੀ ਗੈਂਗ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਰਹਿੰਦਾ ਸੀ। ਤੇ ਇੱਕ ਗੱਲ ਆਖੀ ਗਈ ਜੋ ਕਿ ਪੰਜਾਬੀਆਂ ਦੇ ਜ਼ਖਮਾਂ ਉੱਤੇ ਵੀ ਲੂਣ ਛਿੜਕਦੀ ਹੈ। Sidhu moosewala ਕਤਲਕਾਂਡ ਦਾ ਜ਼ਿਕਰ ਆਇਆ। ਸਲਮਾਨ ਖਾਨ ਦੇ ਮਾਮਲੇ ਦੇ ਵਿੱਚ ਜੋ ਚਾਰਜ ਸ਼ੀਟ ਦਾਇਰ ਹੈ, ਉਹ ਦਾਅਵਾ ਕਰਦੀ ਹੈ ਕਿ WhatsApp ਦੇ ਜਾਂ ਹੋਰ ਐਪਲੀਕੇਸ਼ਨਾਂ ਦੇ ਰਾਹੀਂ ਲਗਾਤਾਰ ਸੰਪਰਕ ਦੇ ਵਿੱਚ ਸੀ ਲਾਰੈਂਸ ਬਿਸ਼ਨੋਈ ਆਪਣੀ ਗੈਂਗ ਦੇ ਨਾਲ। ਜਿਵੇਂ ਮੂਸੇਵਾਲਾ ਕਤਲਕਾਂਡ ਦੇ ਵਿੱਚ ਸਿਗਨਲ ਐਪ ਦੀ ਵਰਤੋਂ ਹੋਈ ਸੀ, ਤਾਂ ਗਰੁੱਪ ਬਣਾਏ ਹੋਏ ਨੇ। ਗਰੁੱਪ ਦੇ ਵਿੱਚ ਇੱਕ ਗੱਲ ਆਖੀ ਗਈ ਜੋ ਕਿ Sidhu moosewala ਦੇ ਕਤਲ ਦਾ ਜ਼ਿਕਰ ਕਰਦੀ ਹੈ। ਕਿਹਾ ਗਿਆ ਕਿ ਸਲਮਾਨ ਖਾਨ ਨੂੰ ਵੀ ਉਵੇਂ ਹੀ ਮਾਰਾਂਗੇ ਜਿਵੇਂ ਮੂਸੇਵਾਲਾ ਮਾਰਿਆ ਸੀ, ਜਿਸ ਨੂੰ ਲੈ ਕੇ ਫਿਰ ਤੋਂ ਕੰਟਰੋਵਰਸੀ ਖੜੀ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਨਸਾਫ ਦੀ ਮੰਗ ਇੱਕ ਪਾਸੇ ਮੂਸੇਵਾਲੇ ਦਾ ਪਰਿਵਾਰ ਲਗਾਤਾਰ ਕਰ ਰਿਹਾ। ਬੀਤੇ ਦਿਨੀ ਸੰਸਦ ਦੇ ਵਿੱਚ ਜਿਹੜਾ ਕੀ ਹੈ ਭੜਕਦੇ ਹੋਏ ਬੜੇ ਹੀ ਗੁੱਸੇ ਦੇ ਵਿੱਚ ਆ ਕੇ ਰਾਜਾ ਵੜਿੰਗ ਤੇ ਹੋਰਾਂ ਨੇ ਮੂਸੇਵਾਲੇ ਦਾ ਮੁੱਦਾ ਚੁੱਕਿਆ ਤੇ ਹੁਣ ਸਲਮਾਨ ਖਾਨ ਜਿਸ ਉੱਤੇ ਕਿ ਲਗਾਤਾਰ ਦਬਾਅ ਬਣਿਆ ਹੋਇਆ, ਜਿਸ ਨੂੰ ਮਾਰਨ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਇੱਥੋਂ ਤੱਕ ਕਿ ਉੱਥੋਂ ਦੀ ਪੁਲਿਸ ਜਿਹੜਾ ਕੀ ਹੈ ਹੁਣ ਪੂਰੀ ਮੁਸਤੈਦ ਹੈ, ਕਿਉਂਕਿ ਹਮਲਾ ਫਿਰ ਹੋ ਸਕਦਾ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਹਾਲਾਂਕਿ Punjab ਪੁਲਿਸ ਜਾਂ NIA ਨੇ ਜੋ ਰੋਲ ਇੱਥੇ ਪਲੇ ਕੀਤਾ, ਉੱਥੋਂ ਕਿਤੇ ਨਾ ਕਿਤੇ ਜ਼ਰੂਰ ਸੁਧਾਰ ਜ਼ਰੂਰ ਹੈ ਸਲਮਾਨ ਖਾਨ ਵਾਲੇ ਮਾਮਲੇ ਦੇ ਵਿੱਚ, ਕਿਉਂਕਿ ਉੱਥੇ ਸਿੱਧਾ ਇਹ ਵੀ ਕਹਿ ਦਿੱਤਾ ਗਿਆ ਕਿ ਏਕਨਾਥ ਸ਼ਿੰਦੇ ਵੱਲੋਂ ਕਿ ਅਸੀਂ ਲਾਰੈਂਸ ਬਿਸ਼ਨੋਈ ਦੇ ਗੈਂਗ ਜਿਹੜੇ ਨੇ, ਅਜਿਹੇ ਗੈਂਗ ਅਸੀਂ ਪਾੜ ਕੇ ਰੱਖ ਦਿਆਂਗੇ, ਕੁਚਲ ਕੇ ਰੱਖ ਦਿਆਂਗੇ, ਅਜਿਹਾ ਕੁਝ ਨਹੀਂ ਹੋਣ ਦੇਵਾਂਗੇ। ਤਾਂ ਜਦੋਂ ਅਜਿਹੇ ਬਿਆਨ ਆਉਂਦੇ ਨੇ ਤਾਂ ਜ਼ਾਹਰ ਤੌਰ ਤੇ ਕਿਆਸਰਾਈਆਂ ਹੋਰ ਤੇਜ਼ ਹੋ ਜਾਂਦੀਆਂ ਨੇ, ਕਿਉਂਕਿ ਚਾਰਜ ਸ਼ੀਟ ਇਹ ਵੀ ਕਹਿੰਦੀ ਹੈ ਕਿ ਬਾਹਰਲੀ ਦੁਨੀਆ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ ਲਾਰੈਂਸ। ਤਾਂ ਈਗੋ ਗੇਮ ਨੂੰ ਲੈ ਕੇ ਵੀ ਚਰਚਾਵਾਂ ਬਹੁਤ ਹੋਈਆਂ। ਜਦੋਂ ਗੋਲਡੀ ਬਰਾੜ ਇੰਟਰਵਿਊ ਦਿੰਦਾ ਮੂਸੇਵਾਲਾ ਕਤਲकांਡ ਦੇ ਵਿੱਚ, ਬਾਅਦ ਦੇ ਵਿੱਚ ਤਾਂ ਉਹ ਦਾਅਵੇ ਕਰਦਾ ਕਿ ਫਲਾਣੇ ਦੀ ਉੱਥੇ ਈਗੋ ਹਰਟ ਹੋ ਗਈ, ਫਲਾਣੇ ਨੂੰ ਉਸ ਕਤਲ ਦਾ ਅਸੀਂ ਬਦਲਾ ਲੈ ਰਿਹਾ। ਤਾਂ ਸਲਮਾਨ ਖਾਨ ਉੱਤੇ ਵੀ ਜੋ ਚਰਚਾਵਾਂ ਨੇ, ਜੋ ਦਬਾਅ ਹੈ, ਇੱਕ ਮਾਨਸਿਕ ਪਰੇਸ਼ਾਨੀ ਤਾਂ ਜ਼ਰੂਰ ਬੰਦੇ ਨੂੰ ਹੁੰਦੀ ਹੈ, ਜਿਸ ਨੂੰ ਲੈ ਕੇ ਸਲਮਾਨ ਖਾਨ ਇਹ ਗੱਲ ਜ਼ਾਹਰ ਵੀ ਕਰ ਚੁੱਕੇ ਨੇ ਕਿ ਜ਼ਰੂਰ ਇਸ ਗੱਲ ਦਾ ਪ੍ਰੈਸ਼ਰ ਉਹਨਾਂ ਦੇ ਜ਼ਿਹਨ ਤੇ ਰਹਿੰਦਾ, ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਹੁਣ ਇੱਕ ਵਾਰ ਫਿਰ ਤੋਂ ਲਾਰੈਂਸ ਬਿਸ਼ਨੋਈ ਚਰਚਾ ਦੇ ਵਿੱਚ, ਤੇ ਸਵਾਲ ਉਹੀ ਕਿ ਕਦੋਂ ਤੱਕ ਅਜਿਹੇ ਗੈਂਗਸਟਰਾਂ ਨੂੰ ਪਨਾਹ ਦਿੰਦੀਆਂ ਰਹਿਣਗੀਆਂ ਸਾਡੀਆਂ ਜੇਲ੍ਹਾਂ, ਤੇ ਕਦੋਂ ਇਹਨਾਂ ਨੂੰ ਸਖਤ ਸਜ਼ਾਵਾਂ ਹੋਣਗੀਆਂ, ਕਦੋਂ ਇਹਨਾਂ ਦੀ ਉਦਾਹਰਣ ਬਣੇਗੀ ਕਿ ਕੋਈ ਵੀ ਲਾਰੈਂਸ ਬਿਸ਼ਨੋਈ ਨਾ ਬਣਨਾ ਚਾਹਵੇ। ਸਲਮਾਨ ਖਾਨ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ। ਲਾਰੈਂਸ ਬਿਸ਼ਨੋਈ ਇੱਕ ਵਾਰ ਨਹੀਂ, ਕਈ ਵਾਰ ਔਨ ਕੈਮਰਾ ਧਮਕੀ ਦੇ ਚੁੱਕਿਆ ਕਿ ਸਲਮਾਨ ਖਾਨ ਨੂੰ ਟਾਰਗੇਟ ਕੀਤਾ ਜਾਏਗਾ। ਜਿਹੜਾ ਕਾਲਾ ਹਿਰਨ ਮਾਮਲੇ ਦੇ ਵਿੱਚ ਉਹ ਮੁਆਫੀ ਮੰਗੇ ਪੂਰੇ ਬਿਸ਼ਨੋਈ ਸਮਾਜ ਕੋਲੋਂ, ਜਿਸ ਨੂੰ ਲੈ ਕੇ ਸਲਮਾਨ ਖਾਨ ਉੱਤੇ ਕਈ ਹਮਲੇ ਹੋ ਵੀ ਚੁੱਕੇ ਨੇ। ਤੇ ਉਹਨਾਂ ਦੇ ਵਿੱਚ ਜੋ ਪਿਛਲਾ ਹਮਲਾ ਹੋਇਆ ਸੀ, ਜਿਸ ਵਾਸਤੇ 5 ਜਣਿਆਂ ਉੱਤੇ ਪਰਚਾ ਦਰਜ ਹੁੰਦਾ ਹੈ, ਚਾਰਜ ਸ਼ੀਟ ਹੁਣ ਸਾਹਮਣੇ ਆਈ ਹੈ ਜਿਸ ਨੇ ਕਈ ਖੁਲਾਸੇ ਕਰ ਦਿੱਤੇ ਨੇ। ਲਾਰੈਂਸ ਬਿਸ਼ਨੋਈ ਤੇ ਉਸਦੇ ਸਾਥੀਆਂ ਵੱਲੋਂ, ਗੈਂਗ ਵੱਲੋਂ ਲਗਾਤਾਰ ਪਲੈਨਿੰਗ ਕੀਤੀ ਜਾ ਰਹੀ ਹੈ ਤੇ ਜੇਲ੍ਹਾਂ ਦੇ ਵਿੱਚ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੇਲ੍ਹ ਦੇ ਵਿੱਚ ਵੀ ਲਾਰੈਂਸ ਬਿਸ਼ਨੋਈ ਕੋਲ ਇੰਟਰਨੈਟ, ਫੋਨ, ਸਮਾਰਟਫੋਨ ਦੀ ਸੁਵਿਧਾ, ਵੀਡੀਓ ਕਾਲਸ ਹੁੰਦੀਆਂ ਨੇ। ਹਾਲ ਹੀ ਦੇ ਵਿੱਚ ਲਾਰੈਂਸ ਦੀ ਇੱਕ ਵੀਡੀਓ ਕਾਲ ਵੀ ਵਾਇਰਲ ਹੋਈ ਸੀ ਤੇ ਹੁਣ ਚਾਰਜ ਸ਼ੀਟ ਦੇ ਹਵਾਲੇ ਤੋਂ ਜੋ ਖੁਲਾਸਾ ਹੋਇਆ ਤੇ ਨਾਲ ਹੀ ਕੁਝ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ ਕਿ ਖਾਸ ਤੌਰ ਤੇ ਗਰੁੱਪ ਬਣੇ ਹੋਏ ਸੀ ਲਾਰੈਂਸ ਬਿਸ਼ਨੋਈ ਦੇ, ਜੇਲ੍ਹ ਦੇ ਅੰਦਰੋਂ ਹੀ ਗਰੁੱਪ ਚੱਲਦੇ ਸੀ ਵੱਖ-ਵੱਖ ਐਪਲੀਕੇਸ਼ਨਸ ਦੇ ਉੱਤੇ, ਜਿਨ੍ਹਾਂ ਗਰੁੱਪਸ ਦੇ ਵਿੱਚ ਉਹ ਆਪਣੀ ਗੈਂਗ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਰਹਿੰਦਾ ਸੀ। ਤੇ ਇੱਕ ਗੱਲ ਆਖੀ ਗਈ ਜੋ ਕਿ ਪੰਜਾਬੀਆਂ ਦੇ ਜ਼ਖਮਾਂ ਉੱਤੇ ਵੀ ਲੂਣ ਛਿੜਕਦੀ ਆ। Sidhu moosewala ਕਤਲकांਡ ਦਾ ਜ਼ਿਕਰ ਆਇਆ। ਸਲਮਾਨ ਖਾਨ ਦੇ ਮਾਮਲੇ ਦੇ ਵਿੱਚ ਜੋ ਚਾਰਜ ਸ਼ੀਟ ਦਾਇਰ ਹੈ, ਉਹ ਦਾਅਵਾ ਕਰਦੀ ਹੈ ਕਿ WhatsApp ਦੇ ਜਾਂ ਹੋਰ ਐਪਲੀਕੇਸ਼ਨਾਂ ਦੇ ਰਾਹੀਂ ਲਗਾਤਾਰ ਸੰਪਰਕ ਦੇ ਵਿੱਚ ਸੀ ਲਾਰੈਂਸ ਬਿਸ਼ਨੋਈ ਆਪਣੀ ਗੈਂਗ ਦੇ ਨਾਲ। ਜਿਵੇਂ ਮੂਸੇਵਾਲਾ ਕਤਲकांਡ ਦੇ ਵਿੱਚ ਸਿਗਨਲ ਐਪ ਦੀ ਵਰਤੋਂ ਹੋਈ ਸੀ, ਤਾਂ ਗਰੁੱਪ ਬਣਾਏ ਹੋਏ ਨੇ। ਗਰੁੱਪ ਦੇ ਵਿੱਚ ਇੱਕ ਗੱਲ ਆਖੀ ਗਈ ਜੋ ਕਿ Sidhu moosewala ਦੇ ਕਤਲ ਦਾ ਜ਼ਿਕਰ ਕਰਦੀ ਹੈ। ਕਿਹਾ ਗਿਆ ਕਿ ਸਲਮਾਨ ਖਾਨ ਨੂੰ ਵੀ ਉਵੇਂ ਹੀ ਮਾਰਾਂਗੇ ਜਿਵੇਂ ਮੂਸੇਵਾਲਾ ਮਾਰਿਆ ਸੀ, ਜਿਸ ਨੂੰ ਲੈ ਕੇ ਫਿਰ ਤੋਂ ਕੰਟਰੋਵਰਸੀ ਖੜੀ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਨਸਾਫ ਦੀ ਮੰਗ ਇੱਕ ਪਾਸੇ ਮੂਸੇਵਾਲੇ ਦਾ ਪਰਿਵਾਰ ਲਗਾਤਾਰ ਕਰ ਰਿਹਾ। ਬੀਤੇ ਦਿਨੀ ਸੰਸਦ ਦੇ ਵਿੱਚ ਜਿਹੜਾ ਕੀ ਹੈ ਭੜਕਦੇ ਹੋਏ ਬੜੇ ਹੀ ਗੁੱਸੇ ਦੇ ਵਿੱਚ ਆ ਕੇ ਰਾਜਾ ਵੜਿੰਗ ਤੇ ਹੋਰਾਂ ਨੇ ਮੂਸੇਵਾਲੇ ਦਾ ਮੁੱਦਾ ਚੁੱਕਿਆ ਤੇ ਹੁਣ ਸਲਮਾਨ ਖਾਨ ਜਿਸ ਉੱਤੇ ਇੱਕ ਲਗਾਤਾਰ ਦਬਾਅ ਬਣਿਆ ਹੋਇਆ, ਜਿਸ ਨੂੰ ਮਾਰਨ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਇੱਥੋਂ ਤੱਕ ਕਿ ਉੱਥੋਂ ਦੀ ਪੁਲਿਸ ਜਿਹੜਾ ਕੀ ਹੈ ਹੁਣ ਪੂਰੀ ਮੁਸਤੈਦ ਹੈ, ਕਿਉਂਕਿ ਹਮਲਾ ਫਿਰ ਹੋ ਸਕਦਾ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਹਾਲਾਂਕਿ Punjab ਪੁਲਿਸ ਜਾਂ NIA ਨੇ ਜੋ ਰੋਲ ਇੱਥੇ ਪਲੇ ਕੀਤਾ, ਉੱਥੋਂ ਕਿਤੇ ਨਾ ਕਿਤੇ ਜ਼ਰੂਰ ਸੁਧਾਰ ਜ਼ਰੂਰ ਹੈ ਸਲਮਾਨ ਖਾਨ ਵਾਲੇ ਮਾਮਲੇ ਦੇ ਵਿੱਚ, ਕਿਉਂਕਿ ਉੱਥੇ ਸਿੱਧਾ ਇਹ ਵੀ ਕਹਿ ਦਿੱਤਾ ਗਿਆ ਕਿ ਏਕਨਾਥ ਸ਼ਿੰਦੇ ਵੱਲੋਂ ਕਿ ਅਸੀਂ ਲਾਰੈਂਸ ਬਿਸ਼ਨੋਈ ਦੇ ਗੈਂਗ ਜਿਹੜੇ ਨੇ, ਅਜਿਹੇ ਗੈਂਗ ਅਸੀਂ ਪਾੜ ਕੇ ਰੱਖ ਦਿਆਂਗੇ, ਕੁਚਲ ਕੇ ਰੱਖ ਦਿਆਂਗੇ, ਅਜਿਹਾ ਕੁਝ ਨਹੀਂ ਹੋਣ ਦੇਵਾਂਗੇ। ਤਾਂ ਜਦੋਂ ਅਜਿਹੇ ਬਿਆਨ ਆਉਂਦੇ ਨੇ ਤਾਂ ਜ਼ਾਹਰ ਤੌਰ ਤੇ ਕਿਆਸਰਾਈਆਂ ਹੋਰ ਤੇਜ਼ ਹੋ ਜਾਂਦੀਆਂ ਨੇ, ਕਿਉਂਕਿ ਚਾਰਜ ਸ਼ੀਟ ਇਹ ਵੀ ਕਹਿੰਦੀ ਹੈ ਕਿ ਬਾਹਰਲੀ ਦੁਨੀਆ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ ਲਾਰੈਂਸ। ਤਾਂ ਈਗੋ ਗੇਮ ਨੂੰ ਲੈ ਕੇ ਵੀ ਚਰਚਾਵਾਂ ਬਹੁਤ ਹੋਈਆਂ। ਜਦੋਂ ਗੋਲਡੀ ਬਰਾੜ ਇੰਟਰਵਿਊ ਦਿੰਦਾ ਮੂਸੇਵਾਲਾ ਕਤਲਕਾਂਡ ਦੇ ਵਿੱਚ ਬਾਅਦ ਦੇ ਵਿੱਚ, ਤਾਂ ਉਹ ਦਾਅਵੇ ਕਰਦਾ ਕਿ ਫਲਾਣੇ ਦੀ ਉੱਥੇ ਈਗੋ ਹਰਟ ਹੋ ਗਈ, ਫਲਾਣੇ ਨੂੰ ਉਸ ਕਤਲ ਦਾ ਅਸੀਂ ਬਦਲਾ ਲੈ ਰਿਹਾ। ਤਾਂ ਸਲਮਾਨ ਖਾਨ ਉੱਤੇ ਵੀ ਜੋ ਚਰਚਾਵਾਂ ਨੇ, ਜੋ ਦਬਾਅ ਹੈ, ਇੱਕ ਮਾਨਸਿਕ ਪਰੇਸ਼ਾਨੀ ਤਾਂ ਜ਼ਰੂਰ ਬੰਦੇ ਨੂੰ ਹੁੰਦੀ ਹੈ, ਜਿਸ ਨੂੰ ਲੈ ਕੇ ਸਲਮਾਨ ਖਾਨ ਇਹ ਗੱਲ ਜ਼ਾਹਰ ਵੀ ਕਰ ਚੁੱਕੇ ਨੇ ਕਿ ਜ਼ਰੂਰ ਇਸ ਗੱਲ ਦਾ ਪ੍ਰੈਸ਼ਰ ਉਹਨਾਂ ਦੇ ਜ਼ਿਹਨ ਤੇ ਰਹਿੰਦਾ, ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਹੁਣ ਇੱਕ ਵਾਰ ਫਿਰ ਤੋਂ ਲਾਰੈਂਸ ਬਿਸ਼ਨੋਈ ਚਰਚਾ ਦੇ ਵਿੱਚ, ਤੇ ਸਵਾਲ ਉਹੀ ਕਿ ਕਦੋਂ ਤੱਕ ਅਜਿਹੇ ਗੈਂਗਸਟਰਾਂ ਨੂੰ ਪਨਾਹ ਦਿੰਦੀਆਂ ਰਹਿਣਗੀਆਂ ਸਾਡੀਆਂ ਜੇਲ੍ਹਾਂ, ਤੇ ਕਦੋਂ ਇਹਨਾਂ ਨੂੰ ਸਖਤ ਸਜ਼ਾਵਾਂ ਹੋਣਗੀਆਂ, ਕਦੋਂ ਇਹਨਾਂ ਦੀ ਉਦਾਹਰਣ ਬਣੇਗੀ ਕਿ ਕੋਈ ਵੀ ਲਾਰੈਂਸ ਬਿਸ਼ਨੋਈ ਨਾ ਬਣਨਾ ਚਾਹਵੇ। ਸਲਮਾਨ ਖਾਨ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ। ਲਾਰੈਂਸ ਬਿਸ਼ਨੋਈ ਇੱਕ ਵਾਰ ਨਹੀਂ, ਕਈ ਵਾਰ ਔਨ ਕੈਮਰਾ ਧਮਕੀ ਦੇ ਚੁੱਕਿਆ ਕਿ ਸਲਮਾਨ ਖਾਨ ਨੂੰ ਟਾਰਗੇਟ ਕੀਤਾ ਜਾਏਗਾ। ਜਿਹੜਾ ਕਾਲਾ ਹਿਰਨ ਮਾਮਲੇ ਦੇ ਵਿੱਚ ਉਹ ਮੁਆਫੀ ਮੰਗੇ ਪੂਰੇ ਬਿਸ਼ਨੋਈ ਸਮਾਜ ਕੋਲੋਂ, ਜਿਸ ਨੂੰ ਲੈ ਕੇ ਸਲਮਾਨ ਖਾਨ ਉੱਤੇ ਕਈ ਹਮਲੇ ਹੋ ਵੀ ਚੁੱਕੇ ਨੇ। ਤੇ ਉਹਨਾਂ ਦੇ ਵਿੱਚ ਜੋ ਪਿਛਲਾ ਹਮਲਾ ਹੋਇਆ ਸੀ, ਜਿਸ ਵਾਸਤੇ 5 ਜਣਿਆਂ ਉੱਤੇ ਪਰਚਾ ਦਰਜ ਹੁੰਦਾ ਹੈ, ਚਾਰਜ ਸ਼ੀਟ ਹੁਣ ਸਾਹਮਣੇ ਆਈ ਹੈ ਜਿਸ ਨੇ ਕਈ ਖੁਲਾਸੇ ਕਰ ਦਿੱਤੇ ਨੇ। ਲਾਰੈਂਸ ਬਿਸ਼ਨੋਈ ਤੇ ਉਸਦੇ ਸਾਥੀਆਂ ਵੱਲੋਂ, ਗੈਂਗ ਵੱਲੋਂ ਲਗਾਤਾਰ ਪਲੈਨਿੰਗ ਕੀਤੀ ਜਾ ਰਹੀ ਹੈ ਤੇ ਜੇਲ੍ਹਾਂ ਦੇ ਵਿੱਚ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੇਲ੍ਹ ਦੇ ਵਿੱਚ ਵੀ ਲਾਰੈਂਸ ਬਿਸ਼ਨੋਈ ਕੋਲ ਇੰਟਰਨੈਟ, ਫੋਨ, ਸਮਾਰਟਫੋਨ ਦੀ ਸੁਵਿਧਾ, ਵੀਡੀਓ ਕਾਲਸ ਹੁੰਦੀਆਂ ਨੇ। ਹਾਲ ਹੀ ਦੇ ਵਿੱਚ ਲਾਰੈਂਸ ਦੀ ਇੱਕ ਵੀਡੀਓ ਕਾਲ ਵੀ ਵਾਇਰਲ ਹੋਈ ਸੀ ਤੇ ਹੁਣ ਚਾਰਜ ਸ਼ੀਟ ਦੇ ਹਵਾਲੇ ਤੋਂ ਜੋ ਖੁਲਾਸਾ ਹੋਇਆ ਤੇ ਨਾਲ ਹੀ ਕੁਝ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ ਕਿ ਖਾਸ ਤੌਰ ਤੇ ਗਰੁੱਪ ਬਣੇ ਹੋਏ ਸੀ ਲਾਰੈਂਸ ਬਿਸ਼ਨੋਈ ਦੇ, ਜੇਲ੍ਹ ਦੇ ਅੰਦਰੋਂ ਹੀ ਗਰੁੱਪ ਚੱਲਦੇ ਸੀ ਵੱਖ-ਵੱਖ ਐਪਲੀਕੇਸ਼ਨਸ ਦੇ ਉੱਤੇ, ਜਿਨ੍ਹਾਂ ਗਰੁੱਪਸ ਦੇ ਵਿੱਚ ਉਹ ਆਪਣੀ ਗੈਂਗ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਰਹਿੰਦਾ ਸੀ। ਤੇ ਇੱਕ ਗੱਲ ਆਖੀ ਗਈ ਜੋ ਕਿ ਪੰਜਾਬੀਆਂ ਦੇ ਜ਼ਖਮਾਂ ਉੱਤੇ ਵੀ ਲੂਣ ਛਿੜਕਦੀ ਆ। Sidhu Moosewala ਕਤਲਕਾਂਡ ਦਾ ਜ਼ਿਕਰ ਆਇਆ। ਸਲਮਾਨ ਖਾਨ ਦੇ ਮਾਮਲੇ ਦੇ ਵਿੱਚ ਜੋ ਚਾਰਜ ਸ਼ੀਟ ਦਾਇਰ ਹੈ, ਉਹ ਦਾਅਵਾ ਕਰਦੀ ਹੈ ਕਿ WhatsApp ਦੇ ਜਾਂ ਹੋਰ ਐਪਲੀਕੇਸ਼ਨਾਂ ਦੇ ਰਾਹੀਂ ਲਗਾਤਾਰ ਸੰਪਰਕ ਦੇ ਵਿੱਚ ਸੀ ਲਾਰੈਂਸ ਬਿਸ਼ਨੋਈ ਆਪਣੀ ਗੈਂਗ ਦੇ ਨਾਲ। ਜਿਵੇਂ ਮੂਸੇਵਾਲਾ ਕਤਲਕਾਂਡ ਦੇ ਵਿੱਚ ਸਿਗਨਲ ਐਪ ਦੀ ਵਰਤੋਂ ਹੋਈ ਸੀ, ਤਾਂ ਗਰੁੱਪ ਬਣਾਏ ਹੋਏ ਨੇ। ਗਰੁੱਪ ਦੇ ਵਿੱਚ ਇੱਕ ਗੱਲ ਆਖੀ ਗਈ ਜੋ ਕਿ Sidhu Moosewala ਦੇ ਕਤਲ ਦਾ ਜ਼ਿਕਰ ਕਰਦੀ ਹੈ। ਕਿਹਾ ਗਿਆ ਕਿ ਸਲਮਾਨ ਖਾਨ ਨੂੰ ਵੀ ਉਵੇਂ ਹੀ ਮਾਰਾਂਗੇ ਜਿਵੇਂ ਮੂਸੇਵਾਲਾ ਮਾਰਿਆ ਸੀ, ਜਿਸ ਨੂੰ ਲੈ ਕੇ ਫਿਰ ਤੋਂ ਕੰਟਰੋਵਰਸੀ ਖੜੀ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਨਸਾਫ ਦੀ ਮੰਗ ਇੱਕ ਪਾਸੇ ਮੂਸੇਵਾਲੇ ਦਾ ਪਰਿਵਾਰ ਲਗਾਤਾਰ ਕਰ ਰਿਹਾ। ਬੀਤੇ ਦਿਨੀ ਸੰਸਦ ਦੇ ਵਿੱਚ ਜਿਹੜਾ ਕੀ ਹੈ ਭੜਕਦੇ ਹੋਏ ਬੜੇ ਹੀ ਗੁੱਸੇ ਦੇ ਵਿੱਚ ਆ ਕੇ ਰਾਜਾ ਵੜਿੰਗ ਤੇ ਹੋਰਾਂ ਨੇ ਮੂਸੇਵਾਲੇ ਦਾ ਮੁੱਦਾ ਚੁੱਕਿਆ ਤੇ ਹੁਣ ਸਲਮਾਨ ਖਾਨ ਜਿਸ ਉੱਤੇ ਕਿ ਲਗਾਤਾਰ ਦਬਾਅ ਬਣਿਆ ਹੋਇਆ, ਜਿਸ ਨੂੰ ਮਾਰਨ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਇੱਥੋਂ ਤੱਕ ਕਿ ਉੱਥੋਂ ਦੀ ਪੁਲਿਸ ਜਿਹੜਾ ਕੀ ਹੈ ਹੁਣ ਪੂਰੀ ਮੁਸਤੈਦ ਹੈ, ਕਿਉਂਕਿ ਹਮਲਾ ਫਿਰ ਹੋ ਸਕਦਾ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਹਾਲਾਂਕਿ Punjab ਪੁਲਿਸ ਜਾਂ NIA ਨੇ ਜੋ ਰੋਲ ਇੱਥੇ ਪਲੇ ਕੀਤਾ, ਉੱਥੋਂ ਕਿਤੇ ਨਾ ਕਿਤੇ ਜ਼ਰੂਰ ਸੁਧਾਰ ਜ਼ਰੂਰ ਹੈ ਸਲਮਾਨ ਖਾਨ ਵਾਲੇ ਮਾਮਲੇ ਦੇ ਵਿੱਚ, ਕਿਉਂਕਿ ਉੱਥੇ ਸਿੱਧਾ ਇਹ ਵੀ ਕਹਿ ਦਿੱਤਾ ਗਿਆ ਕਿ ਏਕਨਾਥ ਸ਼ਿੰਦੇ ਵੱਲੋਂ ਕਿ ਅਸੀਂ ਲਾਰੈਂਸ ਬਿਸ਼ਨੋਈ ਦੇ ਗੈਂਗ ਜਿਹੜੇ ਨੇ, ਅਜਿਹੇ ਗੈਂਗ ਅਸੀਂ ਪਾੜ ਕੇ ਰੱਖ ਦਿਆਂਗੇ, ਕੁਚਲ ਕੇ ਰੱਖ ਦਿਆਂਗੇ, ਅਜਿਹਾ ਕੁਝ ਨਹੀਂ ਹੋਣ ਦੇਵਾਂਗੇ। ਤਾਂ ਜਦੋਂ ਅਜਿਹੇ ਬਿਆਨ ਆਉਂਦੇ ਨੇ ਤਾਂ ਜ਼ਾਹਰ ਤੌਰ ਤੇ ਕਿਆਸਰਾਈਆਂ ਹੋਰ ਤੇਜ਼ ਹੋ ਜਾਂਦੀਆਂ ਨੇ, ਕਿਉਂਕਿ ਚਾਰਜ ਸ਼ੀਟ ਇਹ ਵੀ ਕਹਿੰਦੀ ਹੈ ਕਿ ਬਾਹਰਲੀ ਦੁਨੀਆ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ ਲਾਰੈਂਸ। ਤਾਂ ਈਗੋ ਗੇਮ ਨੂੰ ਲੈ ਕੇ ਵੀ ਚਰਚਾਵਾਂ ਬਹੁਤ ਹੋਈਆਂ। ਜਦੋਂ ਗੋਲਡੀ ਬਰਾੜ ਇੰਟਰਵਿਊ ਦਿੰਦਾ ਮੂਸੇਵਾਲਾ ਕਤਲकांड ਦੇ ਵਿੱਚ, ਬਾਅਦ ਦੇ ਵਿੱਚ ਤਾਂ ਉਹ ਦਾਅਵੇ ਕਰਦਾ ਕਿ ਫਲਾਣੇ ਦੀ ਉੱਥੇ ਈਗੋ ਹਰਟ ਹੋ ਗਈ, ਫਲਾਣੇ ਨੂੰ ਉਸ ਕਤਲ ਦਾ ਅਸੀਂ ਬਦਲਾ ਲੈ ਰਿਹਾ। ਤਾਂ ਸਲਮਾਨ ਖਾਨ ਉੱਤੇ ਵੀ ਜੋ ਚਰਚਾਵਾਂ ਨੇ, ਜੋ ਦਬਾਅ ਹੈ, ਇੱਕ ਮਾਨਸਿਕ ਪਰੇਸ਼ਾਨੀ ਤਾਂ ਜ਼ਰੂਰ ਬੰਦੇ ਨੂੰ ਹੁੰਦੀ ਹੈ, ਜਿਸ ਨੂੰ ਲੈ ਕੇ ਸਲਮਾਨ ਖਾਨ ਇਹ ਗੱਲ ਜ਼ਾਹਰ ਵੀ ਕਰ ਚੁੱਕੇ ਨੇ ਕਿ ਜ਼ਰੂਰ ਇਸ ਗੱਲ ਦਾ ਪ੍ਰੈਸ਼ਰ ਉਹਨਾਂ ਦੇ ਜ਼ਿਹਨ ਤੇ ਰਹਿੰਦਾ, ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਹੁਣ ਇੱਕ ਵਾਰ ਫਿਰ ਤੋਂ ਲਾਰੈਂਸ ਬਿਸ਼ਨੋਈ ਚਰਚਾ ਦੇ ਵਿੱਚ, ਤੇ ਸਵਾਲ ਉਹੀ ਕਿ ਕਦੋਂ ਤੱਕ ਅਜਿਹੇ ਗੈਂਗਸਟਰਾਂ ਨੂੰ ਪਨਾਹ ਦਿੰਦੀਆਂ ਰਹਿਣਗੀਆਂ ਸਾਡੀਆਂ ਜੇਲ੍ਹਾਂ, ਤੇ ਕਦੋਂ ਇਹਨਾਂ ਨੂੰ ਸਖਤ ਸਜ਼ਾਵਾਂ ਹੋਣਗੀਆਂ, ਕਦੋਂ ਇਹਨਾਂ ਦੀ ਉਦਾਹਰਣ ਬਣੇਗੀ ਕਿ ਕੋਈ ਵੀ ਲਾਰੈਂਸ ਬਿਸ਼ਨੋਈ ਨਾ ਬਣਨਾ ਚਾਹਵੇ। ਸਲਮਾਨ ਖਾਨ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ। ਲਾਰੈਂਸ ਬਿਸ਼ਨੋਈ ਇੱਕ ਵਾਰ ਨਹੀਂ, ਕਈ ਵਾਰ ਔਨ ਕੈਮਰਾ ਧਮਕੀ ਦੇ ਚੁੱਕਿਆ ਕਿ ਸਲਮਾਨ ਖਾਨ ਨੂੰ ਟਾਰਗੇਟ ਕੀਤਾ ਜਾਏਗਾ। ਜਿਹੜਾ ਕਾਲਾ ਹਿਰਨ ਮਾਮਲੇ ਦੇ ਵਿੱਚ ਉਹ ਮੁਆਫੀ ਮੰਗੇ ਪੂਰੇ ਬਿਸ਼ਨੋਈ ਸਮਾਜ ਕੋਲੋਂ, ਜਿਸ ਨੂੰ ਲੈ ਕੇ ਸਲਮਾਨ ਖਾਨ ਉੱਤੇ ਕਈ ਹਮਲੇ ਹੋ ਵੀ ਚੁੱਕੇ ਨੇ। ਤੇ ਉਹਨਾਂ ਦੇ ਵਿੱਚ ਜੋ ਪਿਛਲਾ ਹਮਲਾ ਹੋਇਆ ਸੀ, ਜਿਸ ਵਾਸਤੇ 5 ਜਣਿਆਂ ਉੱਤੇ ਪਰਚਾ ਦਰਜ ਹੁੰਦਾ ਹੈ, ਚਾਰਜ ਸ਼ੀਟ ਹੁਣ ਸਾਹਮਣੇ ਆਈ ਹੈ ਜਿਸ ਨੇ ਕਈ ਖੁਲਾਸੇ ਕਰ ਦਿੱਤੇ ਨੇ। ਲਾਰੈਂਸ ਬਿਸ਼ਨੋਈ ਤੇ ਉਸ ਦੇ ਸਾਥੀਆਂ ਵੱਲੋਂ, ਗੈਂਗ ਵੱਲੋਂ ਲਗਾਤਾਰ ਪਲੈਨਿੰਗ ਕੀਤੀ ਜਾ ਰਹੀ ਹੈ ਤੇ ਜੇਲ੍ਹਾਂ ਦੇ ਵਿੱਚ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੇਲ੍ਹ ਦੇ ਵਿੱਚ ਵੀ ਲਾਰੈਂਸ ਬਿਸ਼ਨੋਈ ਕੋਲ ਇੰਟਰਨੈਟ, ਫੋਨ, ਸਮਾਰਟਫੋਨ ਦੀ ਸੁਵਿਧਾ, ਵੀਡੀਓ ਕਾਲਸ ਹੁੰਦੀਆਂ ਨੇ। ਹਾਲ ਹੀ ਦੇ ਵਿੱਚ ਲਾਰੈਂਸ ਦੀ ਇੱਕ ਵੀਡੀਓ ਕਾਲ ਵੀ ਵਾਇਰਲ ਹੋਈ ਸੀ ਤੇ ਹੁਣ ਚਾਰਜ ਸ਼ੀਟ ਦੇ ਹਵਾਲੇ ਤੋਂ ਜੋ ਖੁਲਾਸਾ ਹੋਇਆ ਤੇ ਨਾਲ ਹੀ ਕੁਝ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ ਕਿ ਖਾਸ ਤੌਰ ਤੇ ਗਰੁੱਪ ਬਣੇ ਹੋਏ ਸੀ ਲਾਰੈਂਸ ਬਿਸ਼ਨੋਈ ਦੇ, ਜੇਲ੍ਹ ਦੇ ਅੰਦਰੋਂ ਹੀ ਗਰੁੱਪ ਚੱਲਦੇ ਸੀ ਵੱਖ-ਵੱਖ ਐਪਲੀਕੇਸ਼ਨਸ ਦੇ ਉੱਤੇ, ਜਿਨ੍ਹਾਂ ਗਰੁੱਪਸ ਦੇ ਵਿੱਚ ਉਹ ਆਪਣੀ ਗੈਂਗ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਰਹਿੰਦਾ ਸੀ। ਤੇ ਇੱਕ ਗੱਲ ਆਖੀ ਗਈ ਜੋ ਕਿ ਪੰਜਾਬੀਆਂ ਦੇ ਜ਼ਖਮਾਂ ਉੱਤੇ ਵੀ ਲੂਣ ਛਿੜਕਦੀ ਆ। Sidhu moosewala ਕਤਲकांड ਦਾ ਜ਼ਿਕਰ ਆਇਆ। ਸਲਮਾਨ ਖਾਨ ਦੇ ਮਾਮਲੇ ਦੇ ਵਿੱਚ ਜੋ ਚਾਰਜ ਸ਼ੀਟ ਦਾਇਰ ਹੈ, ਉਹ ਦਾਅਵਾ ਕਰਦੀ ਹੈ ਕਿ WhatsApp ਦੇ ਜਾਂ ਹੋਰ ਐਪਲੀਕੇਸ਼ਨਾਂ ਦੇ ਰਾਹੀਂ ਲਗਾਤਾਰ ਸੰਪਰਕ ਦੇ ਵਿੱਚ ਸੀ ਲਾਰੈਂਸ ਬਿਸ਼ਨੋਈ ਆਪਣੀ ਗੈਂਗ ਦੇ ਨਾਲ। ਜਿਵੇਂ ਮੂਸੇਵਾਲਾ ਕਤਲकांड ਦੇ ਵਿੱਚ ਸਿਗਨਲ ਐਪ ਦੀ ਵਰਤੋਂ ਹੋਈ ਸੀ, ਤਾਂ ਗਰੁੱਪ ਬਣਾਏ ਹੋਏ ਨੇ। ਗਰੁੱਪ ਦੇ ਵਿੱਚ ਇੱਕ ਗੱਲ ਆਖੀ ਗਈ ਜੋ ਕਿ Sidhu moosewala ਦੇ ਕਤਲ ਦਾ ਜ਼ਿਕਰ ਕਰਦੀ ਹੈ। ਕਿਹਾ ਗਿਆ ਕਿ ਸਲਮਾਨ ਖਾਨ ਨੂੰ ਵੀ ਉਵੇਂ ਹੀ ਮਾਰਾਂਗੇ ਜਿਵੇਂ ਮੂਸੇਵਾਲਾ ਮਾਰਿਆ ਸੀ, ਜਿਸ ਨੂੰ ਲੈ ਕੇ ਫਿਰ ਤੋਂ ਕੰਟਰੋਵਰਸੀ ਖੜੀ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਨਸਾਫ ਦੀ ਮੰਗ ਇੱਕ ਪਾਸੇ ਮੂਸੇਵਾਲੇ ਦਾ ਪਰਿਵਾਰ ਲਗਾਤਾਰ ਕਰ ਰਿਹਾ। ਬੀਤੇ ਦਿਨੀ ਸੰਸਦ ਦੇ ਵਿੱਚ ਜਿਹੜਾ ਕੀ ਹੈ ਭੜਕਦੇ ਹੋਏ ਬੜੇ ਹੀ ਗੁੱਸੇ ਦੇ ਵਿੱਚ ਆ ਕੇ ਰਾਜਾ ਵੜਿੰਗ ਤੇ ਹੋਰਾਂ ਨੇ ਮੂਸੇਵਾਲੇ ਦਾ ਮੁੱਦਾ ਚੁੱਕਿਆ। ਤੇ ਹੁਣ ਸਲਮਾਨ ਖਾਨ ਜਿਸ ਉੱਤੇ ਕਿ ਲਗਾਤਾਰ ਦਬਾਅ ਬਣਿਆ ਹੋਇਆ, ਜਿਸ ਨੂੰ ਮਾਰਨ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਇੱਥੋਂ ਤੱਕ ਕਿ ਉੱਥੋਂ ਦੀ ਪੁਲਿਸ ਜਿਹੜਾ ਕੀ ਹੈ ਹੁਣ ਪੂਰੀ ਮੁਸਤੈਦ ਹੈ, ਕਿਉਂਕਿ ਹਮਲਾ ਫਿਰ ਹੋ ਸਕਦਾ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਹਾਲਾਂਕਿ Punjab ਪੁਲਿਸ ਜਾਂ ਐਨਆਈਏ ਨੇ ਜੋ ਰੋਲ ਇੱਥੇ ਪਲੇ ਕੀਤਾ, ਉੱਥੋਂ ਕਿਤੇ ਨਾ ਕਿਤੇ ਜ਼ਰੂਰ ਸੁਧਾਰ ਜ਼ਰੂਰ ਹੈ ਸਲਮਾਨ ਖਾਨ ਵਾਲੇ ਮਾਮਲੇ ਦੇ ਵਿੱਚ, ਕਿਉਂਕਿ ਉੱਥੇ ਸਿੱਧਾ ਇਹ ਵੀ ਕਹਿ ਦਿੱਤਾ ਗਿਆ ਕਿ ਏਕਨਾਥ ਸ਼ਿੰਦੇ ਵੱਲੋਂ ਕਿ ਅਸੀਂ ਲਾਰੈਂਸ ਬਿਸ਼ਨੋਈ ਦੇ ਗੈਂਗ ਜਿਹੜੇ ਨੇ, ਅਜਿਹੇ ਗੈਂਗ ਅਸੀਂ ਪਾੜ ਕੇ ਰੱਖ ਦਿਆਂਗੇ, ਕੁਚਲ ਕੇ ਰੱਖ ਦਿਆਂਗੇ, ਅਜਿਹਾ ਕੁਝ ਨਹੀਂ ਹੋਣ ਦੇਵਾਂਗੇ। ਤਾਂ ਜਦੋਂ ਅਜਿਹੇ ਬਿਆਨ ਆਉਂਦੇ ਨੇ ਤਾਂ ਜ਼ਾਹਰ ਤੌਰ ਤੇ ਕਿਆਸਰਾਈਆਂ ਹੋਰ ਤੇਜ਼ ਹੋ ਜਾਂਦੀਆਂ ਨੇ, ਕਿਉਂਕਿ ਚਾਰਜ ਸ਼ੀਟ ਇਹ ਵੀ ਕਹਿੰਦੀ ਹੈ ਕਿ ਬਾਹਰਲੀ ਦੁਨੀਆ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ ਲਾਰੈਂਸ। ਤਾਂ ਈਗੋ ਗੇਮ ਨੂੰ ਲੈ ਕੇ ਵੀ ਚਰਚਾਵਾਂ ਬਹੁਤ ਹੋਈਆਂ। ਜਦੋਂ ਗੋਲਡੀ ਬਰਾੜ ਇੰਟਰਵਿਊ ਦਿੰਦਾ ਮੂਸੇਵਾਲਾ ਕਤਲकांड ਦੇ ਵਿੱਚ ਬਾਅਦ ਦੇ ਵਿੱਚ, ਤਾਂ ਉਹ ਦਾਅਵੇ ਕਰਦਾ ਕਿ ਫਲਾਣੇ ਦੀ ਉੱਥੇ ਈਗੋ ਹਰਟ ਹੋ ਗਈ, ਫਲਾਣੇ ਨੂੰ ਉਸ ਕਤਲ ਦਾ ਅਸੀਂ ਬਦਲਾ ਲੈ ਰਿਹਾ। ਤਾਂ ਸਲਮਾਨ